ਬੱਸ ਨੂੰ ਲੱਗੀ ਭਿਆਨਕ ਅੱਗ, ਪੂਰੀ ਬੱਸ ਸੜ ਕੇ ਹੋਈ ਸੁਆਹ। ਦੋ ਕਾਂਸਟੇਬਲਾਂ ਦੀ ਮਦਦ ਦੇ ਨਾਲ ਬਚਾਈ ਯਾਤਰੀਆਂ ਦੀ ਜਾਨ। ਦੋ ਕਾਂਸਟੇਬਲ ਦੀ ਬਹਾਦਰੀ ਨਾਲ ਬਚਾਈ ਯਾਤਰੀਆਂ ਦੀ ਜਾਨ। ਕਾਨਪੁਰ ਦੇ ਵਿੱਚ ਰਾਮਾ ਦੇਵੀ ਚੌਂਕ ਨੇੜੇ ਇੱਕ ਚੱਲਦੀ ਸਲੀਪਰ ਬੱਸ 'ਚ ਭਿਆਨਕ ਅੱਗ ਲੱਗ ਗਈ। ਅੱਗ ਦਾ ਗੋਲਾ ਬਣੀ ਬੱਸ ਦੇ ਵਿੱਚ ਤਰਤਾਲੀ ਯਾਤਰੀ ਸਵਾਰ ਸਨ, ਜਿਸ ਦੇ ਵਿੱਚ ਚੀਕ ਚਿਹਾੜਾ ਮੱਚ ਗਿਆ। ਬੱਸ ਵਿੱਚ ਸਵਾਰ ਮਰਦ ਯਾਤਰੀ ਕਿਸੇ ਤਰ੍ਹਾਂ ਛਾਲਾਂ ਮਾਰ ਕੇ ਬੱਸ 'ਚੋਂ ਬਾਹਰ ਨਿਕਲ ਗਏ, ਪਰ ਔਰਤਾਂ ਅਤੇ ਬੱਚੇ ਫਸ ਗਏ। ਇਸ ਦੌਰਾਨ ਬੱਸ ਦਾ ਡਰਾਈਵਰ ਅਤੇ ਕੰਡਕਟਰ ਵੀ ਮੌਕੇ ਤੋਂ ਫਰਾਰ ਹੋ ਗਏ। ਡਿਊਟੀ ਤੇ ਤਾਇਨਾਤ ਪੁਲਿਸ ਮੁਲਾਜ਼ਮ ਤੁਰੰਤ ਘਟਨਾ ਸਥਾਨ ਤੇ ਪਹੁੰਚੇ। ਸੜ ਰਹੀ ਬੱਸ ਦੇ ਵਿੱਚ ਦੋ ਕਾਂਸਟੇਬਲ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਅੰਦਰ ਵੜ ਗਏ। ਉਦੋਂ ਤੱਕ ਬੱਸ ਦੀ ਛੱਤ ਤੋਂ ਅੱਗ ਦੀਆਂ ਲਪਟਾਂ ਤੇਜ਼ ਹੋ ਚੁੱਕੀਆਂ ਸਨ। ਕਈ ਮਹਿਲਾ ਸਵਾਰੀਆਂ ਆਪਣਾ ਸਮਾਨ ਚੁੱਕਣ ਲੱਗੀਆਂ, ਪਰ ਦੋਵਾਂ ਕਾਂਸਟੇਬਲਾਂ ਨੇ ਤੁਰੰਤ ਉਹਨਾਂ ਨੂੰ ਸਮਾਨ ਛੱਡਣ ਨੂੰ ਕਿਹਾ ਤੇ ਇੱਕ ਇੱਕ ਕਰਕੇ ਸਾਰੇ ਤਰਤਾਲੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਕਾਂਸਟੇਬਲ ਨੇ ਕਿਹਾ ਕਿ ਜੇਕਰ ਉਹ ਦੋ ਮਿੰਟ ਵੀ ਦੇਰ ਕਰ ਦਿੰਦੇ ਤਾਂ ਤਿੰਨ ਚਾਰ ਲੋਕਾਂ ਦੀ ਮੌਤ ਹੋ ਜਾਣੀ ਸੀ। ਇਹ ਘਟਨਾ ਪੁਲਿਸ ਮੁਲਾਜ਼ਮਾਂ ਦੀ ਬਹਾਦਰੀ ਅਤੇ ਤੁਰੰਤ ਕਾਰਵਾਈ ਦੀ ਮਿਸਾਲ ਬਣ ਗਈ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਚੱਲਦੀ ਬੱਸ ਜਿਹੜੀ ਆ ਅੱਗ ਦਾ ਗੋਲਾ ਬਣ ਜਾਂਦੀ ਹੈ ਤੇ ਪੂਰੀ ਬੱਸ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਦੋ ਕਾਂਸਟੇਬਲਾਂ ਦੀ ਬਹਾਦਰੀ ਦੇ ਨਾਲ ਤਰਤਾਲੀ ਸਵਾਰੀਆਂ ਨੂੰ ਜਿਹੜਾ ਬਾਹਰ ਕੱਢਿਆ ਜਾਂਦਾ ਹੈ।